ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੁਰੂ ਗਰੀਬ ਨਵਾਜ ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਜੀ ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਪਰਮ ਅਤੇ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀਓ, ਆਓ ਸਤਿਗੁਰਾਂ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਲਵਾਈਏ। ਆਓ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਗੁਰਬਾਣੀ ਦੀ ਲੜੀਵਾਰ ਪਵਿੱਤਰ ਗੁਰਮਤਿ ਦੀਆਂ ਵਿਚਾਰਾਂ ਚੱਲ ਰਹੀਆਂ ਨੇ। ਸੋ ਸੋਹਿਲਾ ਸਾਹਿਬ ਦੀ ਪਵਿੱਤਰ ਗੁਰਬਾਣੀ ਦੀ ਆਪਾਂ ਵਿਚਾਰ ਕਰ ਰਹੇ ਹਾਂ। ਸੋ ਅੱਜ ਆਪਾਂ ਸੋਹਿਲਾ ਸਾਹਿਬ ਦੇ ਅਗਲਾ ਸ਼ਬਦ ਹੈ ਧਨਾਸਰੀ ਮਹੱਲਾ ਪਹਿਲਾ। ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈਂ ਥਾਲ ਰਵਿ ਚੰਦ ਦੀਪਕ, ਵਨ ਤਾਰਕਾ ਮੰਡਲ ਜਗਤ। ਆਓ ਇਸ ਦੀ ਵਿਚਾਰ ਕਰੀਏ। ਬੁਲਾਈਏ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦੀਨ ਦੁਨੀਆ ਨੂੰ ਤਾਰਦੇ ਹੋਏ ਸਤਿਗੁਰੂ ਨਾਨਕ ਦੇਵ ਮਹਾਰਾਜ ਜਗਨਨਾਥਪੁਰੀ ਪਹੁੰਚੇ, ਤਾਂ ਮੁੱਖ ਮੰਦਰ ਦੇ ਸਾਹਮਣੇ ਮੰਗੂ ਮਠ ਵਾਲੇ ਸਥਾਨ ਤੇ ਜਾ ਬੈਠੇ। ਇਹ ਮੰਗੂ ਮਠ ਵਾਲਾ ਸਥਾਨ, ਸਾਧ ਸੰਗਤ ਜੀ, ਸਾਡੇ ਸਿੱਖਾਂ ਦੀ ਨਲਾਇਕੀ ਕਾਰਨ, ਸਾਧ ਸੰਗਤ ਜੀ, ਤਹਿਸ ਨਹਿਸ ਹੋ ਚੁੱਕਿਆ, ਖਤਮ ਕਰਤਾ। ਮੰਗੂ ਮਠ ਅਸਥਾਨ ਹੈ ਜਿਹੜਾ। ਤੇ ਸਾਧ ਸੰਗਤ ਜੀ, ਉਹ ਸਮੁੰਦਰ ਦਾ ਕਿਨਾਰਾ ਸੀ। ਸਮੁੰਦਰ ਦਾ ਪਾਣੀ ਖਾਰਾ ਹੋਣ ਕਰਕੇ ਲੋਕੀ ਬਹੁਤ ਦੁਖੀ ਸਨ। ਤੇ ਜੀਵਾਂ ਤੇ ਤਰਸ ਕਰਕੇ ਆਪਣੇ ਪਵਿੱਤਰ ਹੱਥਾਂ ਨਾਲ ਸੋਟਾ ਲੈ ਕੇ ਧਰਤੀ ਵਿੱਚੋਂ ਮਿੱਠਾ ਜਲ ਪ੍ਰਗਟ ਕੀਤਾ।
ਉਹ ਜਗਨਨਾਥਪੁਰੀ ਵਿੱਚ ਬਾਉਲੀ ਸਾਹਿਬ ਅਸਥਾਨ ਹੈ। ਸਾਧ ਸੰਗਤ ਜੀ, ਉਸ ਸਤਿਗੁਰੂ ਜੀ ਦਾ ਸੁਭਾਅ ਰਿਹਾ ਕਿ ਵੱਡੇ ਵੱਡੇ ਧਾਰਮਿਕ ਸਥਾਨਾਂ ਤੇ ਪਹੁੰਚਦੇ, ਧਰਮ ਦੇ ਨਾਂ ਤੇ ਹੋ ਰਹੇ ਧਰਮ ਦਾ ਖੰਡਨ ਕਰਨ ਲਈ, ਇੱਕ ਨਿਰੰਕਾਰ ਦੀ ਪੂਜਾ ਕਰਵਾਉਣ ਲਈ ਕੋਈ ਨਾ ਕੋਈ ਨਿਰਾਲਾ ਕੌਤਕ ਕਰਦੇ ਮੇਰੇ ਪਾਤਸ਼ਾਹ। ਜਿਵੇਂ ਸਾਧ ਸੰਗਤ ਜੀ ਹਰਿਦੁਆਰ ਕੁੰਭ ਦੇ ਮੇਲੇ ਗਏ ਤਾਂ ਪਾਣੀ ਸੂਰਜ ਨੂੰ ਦੇਣ ਦੀ ਬਜਾਏ ਲਹਿੰਦੇ ਵੱਲ ਨੂੰ ਦੇਣਾ ਤੇ ਬ੍ਰਾਹਮਣਾਂ ਤੇ ਇਤਰਾਜ਼ ਕਰਨ ਤੇ ਸੁਭ ਸਿੱਖਿਆ ਦੇਣੀ। ਫਿਰ ਕੁਰੂਕਸ਼ੇਤਰ ਗ੍ਰਹਿਣ ਦੇ ਮੌਕੇ ਅੱਗ ਬਾਲਣੀ ਤੇ ਬ੍ਰਾਹਮਣਾਂ ਦੇ ਇਤਰਾਜ਼ ਤੋਂ ਗੁਰਮਤਿ ਦਾ ਪ੍ਰਚਾਰ ਕਰਨਾ। ਨਾਨੂ ਵਰਗੇ ਪੰਡਤਾਂ ਨੂੰ ਸ਼ਬਦ ਚਰਚਾ ਵਿੱਚ ਹਰਾ ਕੇ, ਜੋ ਆਪਣੇ ਆਪ ਨੂੰ ਨਾਨਕ ਕਹਾਉਂਦਾ ਸੀ, ਖੁਦ ਨੇ ਕਿਹਾ ਕਿ ਮੈਂ ਨਾਨੂ ਹਾਂ, ਅਸਲੀ ਨਾਨਕ ਅੱਜ ਆ ਪਹੁੰਚਿਆ। ਮੱਕੇ ਵਿੱਚ ਜਾ ਕੇ ਸਾਧ ਸੰਗਤ ਜੀ ਕਾਜੀ ਮੌਲਾਣਿਆਂ ਦਾ ਧਿਆਨ ਖਿੱਚਣਾ, ਚਰਨ ਮੱਕੇ ਵੱਲ ਹੋਣ ਤੇ ਕਾਜ਼ੀਆਂ ਨੇ ਸਖਤ ਇਤਰਾਜ਼ ਕਰਨਾ ਤੇ ਚਰਨਾਂ ਨਾਲ ਮੱਕਾ ਘੁਮਾ ਕੇ ਹਰ ਜਗ੍ਹਾ ਖੁਦਾ ਦੀ ਹੋਂਦ ਦਰਸਾਉਣੀ। ਇਸੇ ਪ੍ਰਕਾਰ ਸੁਲਤਾਨਪੁਰ ਦੀ ਮਸੀਤ ਤੇ ਨਮਾਜ਼ ਪੜ੍ਹਨ ਦੇ ਬਹਾਨੇ ਉਹਨਾਂ ਦੇ ਮਨ ਦੀ ਹਾਲਤ ਦੱਸ ਕੇ ਖੁਦਾ ਦੇ ਅਸਲੀ ਰਾਹ ਤੇ ਲਿਆਉਣਾ। ਇਸੇ ਤਰ੍ਹਾਂ ਅੱਜ ਸਤਿਗੁਰੂ ਸੱਚੇ ਪਾਤਸ਼ਾਹ ਜਗਨਨਾਥਪੁਰੀ ਵਿੱਚ ਪਾਂਡਿਆਂ ਦਾ ਧਿਆਨ ਆਪਣੇ ਵੱਲ ਖਿੱਚਣ ਲਈ ਚੋਜ ਕਰਦੇ ਨੇ। ਜੋ ਪਰਕਰਮਾ ਮੰਦਰ ਦੇ ਬਾਹਰ ਵੀ ਸੀ ਨਾ, ਉੱਥੇ ਮੇਰੇ ਪਾਤਸ਼ਾਹ ਦਾ ਹੀ ਹੈ। ਤੇ ਸਾਧ ਸੰਗਤ ਜੀ, ਪੰਡਤ ਜਦੋਂ ਆਰਤੀ ਕਰਨ ਲੱਗੇ ਤਾਂ ਆਪ ਜੀ ਚੌਂਕੜਾ ਮਾਰ ਕੇ ਬੈਠੇ ਨੇ ਤੇ ਬੜੇ ਹੈਰਾਨ ਹੋਏ, ਕਹਿਣ ਲੱਗੇ ਕਿ ਭਗਵਾਨ ਜਗਨਨਾਥ ਦੀ ਆਰਤੀ ਵਿੱਚ ਤੁਸੀਂ ਖੜੇ ਨਾ ਹੋ ਕੇ ਅਪਮਾਨ ਕੀਤਾ। ਤੁਸੀਂ ਤਾਂ ਲੋਕਾਂ ਨੂੰ ਮਰਜ਼ਾਦਾ ਦੱਸਦੇ ਫਿਰਦੇ ਹੋ, ਫਿਰ ਆਰਤੀ ਵਿੱਚ ਖੜੇ ਨਾ ਹੋਣਾ ਬਹੁਤ ਬੁਰੀ ਬਾਤ ਹੈ। ਤਾਂ ਮਹਾਰਾਜ ਨੇ ਕਿਹਾ, ਕਹਿੰਦੇ ਪੰਡਤੋ, ਅਸੀਂ ਤਾਂ ਪਹਿਲਾਂ ਹੀ ਆਰਤੀ ਵਿੱਚ ਸ਼ਾਮਲ ਹੀ ਨਹੀਂ, ਸਗੋਂ ਖੁਦਾ ਕਰ ਰਹੇ ਅਸੀਂ ਤਾਂ ਆਰਤੀ। ਸਾਰਾ ਸੰਸਾਰ ਨਿਰੰਕਾਰ ਦੀ ਆਰਤੀ ਦੀ ਸਮੱਗਰੀ ਹੈ। ਵੱਡੇ ਵੱਡੇ ਪ੍ਰਮਾਤਮਾ ਦੀ ਆਰਤੀ, ਐਡੇ ਵੱਡੇ ਪ੍ਰਮਾਤਮਾ ਦੀ ਆਰਤੀ ਛੋਟੀ ਜਿਹੀ ਥਾਲੀ ਵਿੱਚ ਦੀਵੇ ਬਾਲ ਕੇ ਕਿਵੇਂ ਕਰ ਸਕਦੇ ਹੋ? ਕਰਦੇ ਆ ਨਾ ਆਰਤੀਆਂ, ਅੱਜ ਕੱਲ੍ਹ ਆਪਣੇ ਪਿੰਡਾਂ ਵਿੱਚ ਵੀ ਕਰਦੇ ਬਹੁਤ ਸਾਰੇ ਥਾਵਾਂ ਤੇ।
ਸਾਡੇ ਗ੍ਰੰਥੀ ਸਾਹਿਬਾਨ ਕਿਉਂ ਬਈ ਆਰਤੀ ਕਰਦੇ ਆ ਕਿਹੜੇ ਤਰੀਕੇ ਨਾਲ? ਥਾਲ ਵਿੱਚ ਜੋਤਾਂ ਜਗਾ ਲਈਆਂ। ਵੇਖੋ ਮਹਾਰਾਜ ਕਹਿੰਦੇ ਖੰਡਨ ਕਰ ਰਹੇ ਇਸ ਗੱਲ ਦਾ। ਕਹਿੰਦੇ ਐਡੇ ਵੱਡੇ ਪਰਮਾਤਮਾ ਦੀ ਆਰਤੀ ਛੋਟੀ ਜਿਹੀ ਥਾਲੀ ਵਿੱਚ ਦੀਵੇ ਬਾਲ ਕੇ ਕਿਵੇਂ ਕਰ ਸਕਦੇ ਹੋ? ਸਾਡੇ ਵਾਲੇ ਅੱਜ ਵੀ ਕਰਦੇ ਆ ਗੁਰੂ ਨਾਨਕ ਨੂੰ। ਕਿਉਂ ਬਈ? ਗੁਰੂ ਨਾਨਕ ਦੇ ਸਾਹਮਣੇ ਗੁਰੂ ਨਾਨਕ ਨੇ ਜਿਨ੍ਹਾਂ ਚੀਜ਼ਾਂ ਦਾ ਖੰਡਨ ਕੀਤਾ, ਉਸੇ ਗੁਰੂ ਨਾਨਕ ਦੀ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਹੋ ਕੇ ਵੀ ਕਈ ਥਾਵਾਂ ਤੇ ਸਾਧ ਸੰਗਤ ਜੀ ਥਾਲੀਆਂ ਦੇ ਵਿੱਚ ਜੋਤਾਂ ਲਗਾ ਕੇ ਅੱਜ ਵੀ ਗੁਰੂ ਨਾਨਕ ਨੂੰ ਚੜ੍ਹਾਇਆ ਜਾਂਦਾ। ਗੁਰੂ ਨਾਨਕ ਦੇ ਮੁਖ ਤੇ ਜਿਹੜੇ ਗੁਰੂ ਨਾਨਕ ਦੇ ਵਚਨਾਂ ਨੂੰ ਝੂਠਾ ਕਰ ਰਹੇ ਆ, ਉਹ ਸੰਸਾਰ ਦਾ ਭਲਾ ਕੀ ਕਰਨਗੇ? ਸਾਡੀ ਮੂਰਖਤਾ ਦੇਖੋ ਸਾਧ ਸੰਗਤ ਜੀ, ਅਸੀਂ ਫੇਰ ਵੀ ਠੱਗ ਵਾੜਾਂ ਦੇ ਮਗਰ ਲੱਗੇ ਫਿਰਦੇ ਹਾਂ। ਸਾਧ ਸੰਗਤ ਕੀ ਕੁਝ ਕਰਦੇ ਆ ਉਹ? ਬਸ ਸਾਧ ਸੰਗਤ 'ਚ ਇੱਕ ਅਡੰਬਰ ਹੈ ਮਾਇਆ ਇਕੱਠੀ ਕਰਨ ਦਾ, ਹੋਰ ਕੁਝ ਨਹੀਂ। ਮੇਰੇ ਵਰਗਾ 10 ਰੁਪਏ ਗੋਲਕ ਚੋਂ ਪਾਉਂਦਾ ਨਹੀਂ, ਮੱਥਾ ਟੇਕਦਾ ਨਹੀਂ, ਅਗਲਾ ਥਾਲੀ ਘੁਲਾ ਕੇ ਅੱਗੇ ਲਿਆਉਂਦਾ, ਲੈ ਭਾਈ ਜੋਤ ਹੈ। ਮੇਰੇ ਵਰਗਾ ਉਤੋਂ ਦੀ ਹੱਥ ਫੇਰ ਕੇ ਮੁੱਖ ਨੂੰ ਲਾਉਂਦਾ, ਸਿਰ ਨੂੰ ਲਾਉਂਦਾ ਤੇ 10-50 ਰੁਪਏ ਜਿੰਨੇ ਸ਼ਰਧਾ ਨਾਲ ਥਾਲੀ 'ਚ ਪਾ ਦਿੰਦਾ। ਗੱਲ ਇੰਨੀ ਕੁ ਹੈ ਸਾਰੀ, ਹੋਰ ਕੱਖ ਨਹੀਂ ਇਹਦੇ 'ਚ ਕੁਛ ਪਿਆ। ਮੇਰੇ ਪਾਤਸ਼ਾਹ ਗੁਰੂ ਨਾਨਕ ਨੇ ਇਹਨਾਂ ਚੀਜ਼ਾਂ ਦਾ ਖੰਡਨ ਕੀਤਾ। ਗੁਰੂ ਨਾਨਕ ਨੇ ਖੰਡਨ ਕੀਤਾ ਇਹਨਾਂ ਦਾ। ਗੁਰੂ ਨਾਨਕ ਦੇ ਚਰਨਾਂ 'ਚ ਖੜੋ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੇ ਸਨਮੁਖ ਹੋ ਕੇ ਅਸੀਂ ਵੀ ਆਰਤੀਆਂ ਕਰਦੇ ਹਾਂ, ਥਾਲੀਆਂ ਵਿੱਚ ਜੋਤਾਂ ਜਗਾ ਲਈਆਂ ਤੇ ਘੁਮਾਈ ਜਾਂਦੇ ਹਾਂ ਸਾਧ ਸੰਗਤ ਜੀ। ਗੁਰੂ ਨਾਨਕ ਨੇ ਕਿਹੜਾ ਥਾਲ ਕਿਹਾ ਸੀ? ਪਾਤਸ਼ਾਹ ਕਹਿੰਦੇ ਐਡਾ ਵੱਡਾ ਨਿਰੰਕਾਰ, ਉਹਦੀ ਆਰਤੀ ਲਈ ਉਤਨਾ ਵੱਡਾ ਥਾਲ ਚਾਹੀਦਾ। ਕਹਿਣ ਲੱਗੇ ਕਿ ਫਿਰ ਤੁਸੀਂ ਆਪ ਹੀ ਵਰਣਨ ਕਰੋ ਕਿ ਉਸ ਦੀ ਆਰਤੀ ਲਈ ਐਡਾ ਵੱਡਾ ਥਾਲ ਕਿਹੜਾ ਹੈ? ਤਾਂ ਸਤਿਗੁਰੂ ਸਾਹਿਬ ਨੇ ਇਹ ਸ਼ਬਦ ਉਚਾਰਨ ਕੀਤਾ। ਗੁਰੂ ਅਰਜਨ ਦੇਵ ਜੀ ਨੇ ਵੀ ਆਰਤੀ ਬਾਬਤ ਫਰਮਾਇਆ ਹੈ ਕਿ ਗੁਰਬਾਣੀ ਦਾ ਕੀਰਤਨ ਕਰਦੇ ਹੋਏ ਜੋ ਹਮੇਸ਼ਾ ਲਈ ਆਨੰਦ ਪ੍ਰਾਪਤ ਹੋਣਾ, ਇਹ ਆਰਤੀ ਹੈ। ਆਰਤੀ ਕੀਰਤਨ ਸਦਾ ਆਨੰਦ। ਕੀਰਤਨ ਕਰੋ, ਕੀਰਤਨ ਨਹੀਂ ਆਉਂਦਾ ਬੈਠ ਕੇ ਸ਼ਬਦਾਂ ਨੂੰ ਪੜ੍ਹੋ ਆਰਤੀ ਦੇ। ਹੁਣ ਗੁਰੂ ਨਾਨਕ ਸਾਹਿਬ ਜੀ ਉਚਾਰਨ ਕਰਦੇ ਆ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ। ਗਗਨ ਮੈਂ, ਗਗਨ ਮੈਂ, ਮੈਂ ਨਹੀਂ ਕਹਿਣਾ ਮੈਂ, ਗਗਨ ਮੈਂ ਥਾਲ ਰਵ। ਭਾਵ ਐ ਪੰਡਤ ਜਨੋ, ਉਸ ਪ੍ਰਭੂ ਦੀ ਆਰਤੀ ਜੋ ਕੁਦਰਤ ਆਪ ਕਰ ਰਹੀ ਹੈ ਨਾ, ਜਿਸ ਵਾਸਤੇ ਗਗਨ ਆਕਾਸ਼ ਰੂਪ ਥਾਲ ਹੈ, ਕਿਉਂਕਿ ਥਾਲ ਗੋਲ ਹੁੰਦਾ ਨਾ ਤੇ ਆਕਾਸ਼ ਵੀ ਚਾਰੇ ਪਾਸੇ ਤੋਂ ਗੋਲਾਕਾਰ ਦਿਸ ਰਿਹਾ ਹੈ। ਰਵ ਚੰਦ ਦੀਪਕ ਬਣੇ, ਰਵ ਭਾਵ ਸੂਰਜ ਤੇ ਚੰਦਰਮਾ ਦੋ ਦੀਵੇ ਬਣੇ ਹੋਏ ਨੇ।
ਜਿਨ੍ਹਾਂ ਵਿੱਚ ਤੇਲ, ਬੱਤੀ, ਘਿਓ ਆਦਿਕ ਪਾਉਣ ਦੀ ਲੋੜ ਨਹੀਂ। ਤਾਰਕਾ ਮੰਡਲ ਜਨਕ ਮੋਤੀ ਆਪਣੇ ਆਪ ਜਗਮਗਾ ਰਹੇ ਨੇ। ਤਾਰਕਾ ਮੰਡਲ ਜਨਕ ਮੋਤੀ, ਹੁਣ ਜਨਕ ਮੋਤੀ ਦਾ ਭਾਵ ਇੱਕ ਚਿੱਟਾ ਚਮਕੀਲਾ ਕਰੜਾ ਸਾਫ਼ ਦਾਣਾ ਜਿਹਾ ਗੋਲ ਜਾਂ ਅੰਡਕਾਰ ਜੋ ਸਮੁੰਦਰ ਵਿੱਚ ਇੱਕ ਪ੍ਰਕਾਰ ਦੇ ਕੀੜੇ ਤੋਂ ਜੋ ਸਿੱਪ ਵਿੱਚ ਰਹਿੰਦਾ ਹੈ, ਕਿਸੇ ਬਾਹਰਲੇ ਕਿਣ ਦੇ ਆਦਿ ਦੇ ਪ੍ਰਵੇਸ਼ ਕਰ ਜਾਣ ਤੋਂ ਪੈਦਾ ਹੁੰਦਾ ਹੈ, ਉਹ ਅਮੋਲਕ ਰਤਨ, ਉਹਨੂੰ ਮੋਤੀ ਕਹਿੰਦੇ, ਜਨਕ ਮੋਤੀ। ਤਾਰਿਆਂ ਦਾ ਜੋ ਸਮੂਹ ਹੈ, ਮਾਨੋ ਇਹ ਪਰਮਾਤਮਾ ਨੂੰ ਮੋਤੀ ਭੇਟ ਹੋ ਰਹੇ ਹੈ। ਤਾਰਿਆਂ ਰੂਪੀ ਮੋਤੀ ਆਕਾਸ਼ ਰੂਪੀ ਥਾਲ ਵਿੱਚ ਜੜੇ ਹੋਏ ਨੇ। ਤਾਰਿਆਂ ਦਾ ਮੰਡਲ ਪਿਤਾ ਰੂਪ ਪਰਮੇਸ਼ਰ ਦੇ ਤਾਈਂ ਮੋਤੀ ਭੇਟ ਹੋ ਰਿਹਾ ਹੈ। ਗੁਰੂ ਜੀ, ਫਿਰ ਧੂਫ ਕਿਹੜੀ ਧੁਖ ਰਹੀ ਹੈ? ਚਲੋ ਠੀਕ, ਅਸੀਂ ਮੰਨ ਲਿਆ ਵੀ ਥਾਲ ਹੈ, ਥਾਲ ਦੇ ਵਿੱਚ ਸੂਰਜ ਤੇ ਦੀਵਾ, ਚੰਦਰਮਾ ਦੋ ਵੱਡੇ ਦੀਵੇ ਹੈ ਤੇ ਬਾਕੀ ਜਿਹੜੇ ਆ ਨਿੱਕੀਆਂ ਨਿੱਕੀਆਂ ਜੋਤਾਂ ਲਾਈਆਂ ਥਾਲੀ ਦੇ ਵਿੱਚ, ਮੰਨ ਲਿਆ ਵੀ ਇਹ ਸਾਰੇ ਜਿੰਨੇ ਤਾਰੇ ਹੈ, ਇਹ ਮੰਨ ਲਿਆ ਵੀ ਮੋਤੀ ਹੈ। ਫਿਰ ਧੂਫ ਦੱਸੋ ਮਹਾਰਾਜ, ਅਸੀਂ ਤਾਂ ਕੜਛੇ 'ਚ ਧੂਫ ਵੀ ਪਾ ਕੇ ਦਿਖਾ ਰਹੇ ਹਾਂ ਤੇ ਕਈ ਦਿਖਾਉਂਦੇ ਆ ਸਾਧ ਸੰਗਤ ਜੀ। ਮਹਾਰਾਜ ਕਹਿੰਦੇ ਧੂਪ ਮਲ ਆਣ ਲੋ, ਪਵਨ ਚਵਰੋ ਕਰੇ ਸਗਲ ਬਨਰਾਏ ਫੁਲੰਤ ਜੋਤੀ। ਧੂਪ ਮਲ ਆਣ ਲੋ, ਮਲ ਆਨ ਭਾਵ ਮਲਿਆਗਰ ਪਰਬਤ ਤੋਂ ਚੰਦਨ ਦਾ ਹੈ, ਉਸ ਤੋਂ ਜਿਹੜੀ ਖੁਸ਼ਬੂ ਆ ਰਹੀ ਹੈ ਨਾ, ਇਹ ਧੂਪ ਹੈ। ਦੱਖਣੀ ਭਾਰਤ ਵਿੱਚ ਬੰਬੇ ਤੋਂ ਰਾਮੇਸ਼ਵਰ ਨੂੰ ਜਾਂਦਿਆਂ ਮਲਿਆਗਰ ਨਾਮ ਦਾ ਪਹਾੜ ਹੈ। ਚੇਤ ਦੇ ਮਹੀਨੇ ਵਿੱਚ ਬਾਂਸਾਂ ਦੇ ਘਸਣ ਤੋਂ ਜਿਹੜੀ ਜੰਗਲ ਨੂੰ ਡੌ ਅਗਨੀ ਲੱਗਦੀ ਹੈ ਨਾ, ਉਸ ਵੇਲੇ ਚੰਦਨ ਦੇ ਬੂਟਿਆਂ ਨੂੰ ਅੱਗ ਲੱਗਣ ਕਾਰਨ ਜਿਹੜੀ ਖੁਸ਼ਬੂ ਨਿਕਲਦੀ ਹੈ, ਜਿਹੜੀ ਚੰਦਨ ਆਦਿ ਸੁਗੰਧਿਤ ਬੂਟਿਆਂ ਵਿੱਚੋਂ ਖੁਸ਼ਬੂ ਆ ਰਹੀ ਹੈ, ਧੂਪ ਧੁਖ ਰਹੀ ਹੈ। ਠੀਕ ਹੈ ਪਾਤਸ਼ਾਹ, ਮੰਨ ਲਿਆ। ਫਿਰ ਅਸੀਂ ਤਾਂ ਚੌਰ ਵੀ ਫੜਿਆ, ਫਿਰ ਚੌਰ ਕਿਹੜਾ ਹੋ ਰਿਹਾ? ਤਾਂ ਪੰਡਤ ਕਹਿਣ ਲੱਗ, ਪੰਡਤਾਂ ਨੂੰ ਮਹਾਰਾਜ ਕਹਿੰਦੇ, ਐ ਬ੍ਰਾਹਮਣੋ, ਜਿਹੜੀਆਂ ਤੁਸੀਂ ਨਿੱਕੀਆਂ ਨਿੱਕੀਆਂ ਚੌਰਾਂ ਲੈ ਕੇ ਝੁਲਾਉਂਦੇ ਹੋ ਨਾ, ਨਿਰੰਕਾਰ ਦੀ ਚੌਰ ਬਹੁਤ ਵੱਡੀ ਹੈ। ਪਵਨ ਚੌਰੋ ਕਰੇ, ਹਵਾ ਚੱਲਦੀ ਹੈ ਨਾ, ਇਸ ਨਾਲ ਜੋ ਬਨਸਪਤੀ ਝੁਲਦੀ ਹੈ, ਭਾਵ ਪੌਦੇ ਹਿੱਲਦੇ ਨੇ, ਇਹ ਮਾਨੋ ਪਵਨ ਦੇਵਤਾ ਪ੍ਰਮਾਤਮਾ ਨੂੰ ਚੌਰ ਕਹਿ ਰਿਹਾ। ਚੌਰ ਢੁਲੈ ਪਵਨੈ ਲੈ ਫੇਰੀ। ਮਹਾਰਾਜ ਕਹਿੰਦੇ ਸਗਲ ਬਨਰਾਏ ਫੁਲੰਤ ਜੋਤੀ, ਸਾਰੀ 18 ਭਾਰ ਬਨਰਾਏ ਹੈ ਜਿਹੜੀ ਬਨਸਪਤ ਹੈ ਜੋ ਖੇੜੇ ਵਿੱਚ ਆ ਰਹੀ ਹੈ, ਇਹ ਜੋਤੀ ਪਰਮਾਤਮਾ ਨੂੰ ਫੁੱਲ ਅਰਪਣ ਹੋ ਰਹੇ ਹੈ। 18 ਭਾਰ ਭਾਵ 3260 ਤੋਲੇ ਦਾ ਇੱਕ ਭਾਰ ਹੁੰਦਾ ਸਾਧ ਸੰਗਤ ਜੀ। ਪੁਰਾਤਨ ਸਮੇਂ ਦਾ ਭਾਰ ਮਾਪਣ ਦਾ ਢੰਗ ਤਰੀਕਾ ਇਹ ਸੀ ਕਿ ਇੱਕ ਜਾਤੀ ਬ੍ਰਿਕਸ਼ ਦਾ ਇੱਕ ਪੱਤਾ ਲੈਣਾ, ਭਾਵੇਂ ਉਸ ਦੀਆਂ ਕਿੰਨੀਆਂ ਹੀ ਕਿਸਮਾਂ ਹੋਣ, ਜਿਵੇਂ ਅੰਬ ਹੈ ਉਸ ਦਾ ਇੱਕ ਪੱਤਾ ਲੈ ਲੈਣਾ, ਅਨਾਰ ਦਾ ਪੱਤਾ, ਸੰਤਰੇ ਦਾ ਪੱਤਾ, ਪਿੱਪਲ ਦਾ ਪੱਤਾ, ਬੋਹੜ, ਨਿੰਮ ਆਦਿ ਇੱਕ ਇੱਕ ਪੱਤਾ ਲੈਣਾ ਤੇ ਜਦੋਂ 3260 ਤੋਲੇ ਹੋ ਜਾਣ ਤਾਂ ਇੱਕ ਭਾਰ ਹੋ ਜਾਂਦਾ। ਜਦੋਂ 18 ਭਾਰ ਪੱਤੇ ਹੋ ਜਾਣ ਉਦੋਂ ਬਨਸਪਤੀ ਦੇ ਪੌਦੇ ਗਿਣਤੀ ਤੋਂ ਬਾਕੀ ਨਹੀਂ ਰਹਿੰਦੇ। ਇਹ ਪੁਰਾਣਾ ਤੋਲ ਮਾਪ ਸੀ। ਇਹ ਸਾਰੀ ਬਨਸਪਤੀ ਪਰਮਾਤਮਾ ਨੂੰ ਫੁੱਲ ਅਰਪਣ ਕਰਦੀ ਹੈ। ਕੈਸੀ ਆਰਤੀ ਹੋਈ ਐ ਬ੍ਰਾਹਮਣੋ, ਤੁਹਾਡੀਆਂ ਥਾਲੀਆਂ ਵਿੱਚ ਨਿੱਕੇ ਨਿੱਕੇ ਦੀਵੇ ਜਗਾ ਕੇ ਕਿਸ ਪ੍ਰਕਾਰ ਆਰਤੀ ਹੋ ਸਕਦੀ ਹੈ? ਆਰਤੀ ਸੰਸਕ੍ਰਿਤ ਵਿੱਚ ਆਰਾਤ੍ਰਿਕ ਮੰਨਿਆ ਹੈ, ਜੋ ਰਾਤ ਤੋਂ ਬਿਨਾਂ ਵੀ ਹੋਵੇ, ਭਾਵ ਕਿਸੇ ਦੇਵੀ ਦੇਵਤੇ ਦੀ ਮੂਰਤੀ ਜਾਂ ਕਿਸੇ ਪੂਜੇ ਅੱਗੇ ਦੀਵੇ ਘੁਮਾ ਕੇ ਪੂਜਨ ਕਰਨਾ, ਇਸ ਵਿੱਚ ਦਿਨ ਤੇ ਰਾਤ ਦਾ ਕੋਈ ਵਿਧਾਨ ਨਹੀਂ, ਤੇ ਤਾਂ ਇਸ ਲਈ ਇਸ ਦੀ ਆਰਤਰਿਕ ਸੰਗਿਆ ਹੈ। ਹਿੰਦੂ ਮਤ ਵਿੱਚ ਦੀਵੇ ਘੁਮਾਉਣ ਦਾ ਨਿਯਮ ਐਸਾ ਹੈ, 4 ਵਾਰ ਚਰਨਾਂ ਅੱਗੇ ਦੀਵੇ ਬਾਲ ਕੇ ਘੁਮਾਉਣਾ, 2 ਵਾਰੀ ਨਾਭੀ ਤੇ, ਇੱਕ ਮੂੰਹ ਤੇ, 7 ਵਾਰੀ ਸਾਰੇ ਸਰੀਰ ਉੱਤੇ। ਦੀਵਿਆਂ ਦੀ ਗਿਣਤੀ 1 ਤੋਂ ਲੈ ਕੇ 100 ਤੱਕ ਜਗਾਉਣ ਦੀ ਮਰਜ਼ਾਦਾ। ਗੁਰੂ ਸਾਹਿਬ ਨੇ ਇਹਨਾਂ ਚੀਜ਼ਾਂ ਦਾ ਖੰਡਨ ਕੀਤਾ ਹੈ, ਖੰਡਨ ਕੀਤਾ ਸਾਧ ਸੰਗਤ। ਮਹਾਰਾਜ ਕਹਿੰਦੇ ਨਹੀਂ ਭਾਈ, ਥਾਲ ਥੂਲ ਕੋਈ ਨਹੀਂ ਚੁੱਕਣਾ। ਫਿਰ ਸਤਿਗੁਰੂ ਜੀ ਨੂੰ ਸਵਾਲ ਕਰਦੇ, ਮਹਾਰਾਜ ਫਿਰ ਦੱਸੋ ਆਰਤੀ ਕਿਵੇਂ ਹੋ ਸਕਦੀ ਹੈ? ਮਹਾਰਾਜ ਕਹਿੰਦੇ ਭਵ ਖੰਡਨਾ ਤੇਰੀ ਆਰਤੀ। ਭਵ ਖੰਡਨਾ ਭਾਵ ਜੰਮਣ ਤੇ ਮਰਨ ਤੋਂ ਰਹਿਤ ਪਰਮੇਸ਼ਰ, ਤੁਹਾਡੀ ਤਾਂ ਇਹੋ ਹੀ ਆਰਤੀ ਦੀ ਸਮੱਗਰੀ ਹੈ ਜੋ ਪ੍ਰਤੱਖ ਸ੍ਰਿਸ਼ਟੀ ਵਿੱਚ ਹੋ ਰਹੀ ਹੈ। ਪੰਡਤਾਂ ਨੇ ਕਿਹਾ ਕਿ ਅਸੀਂ ਤਾਂ ਭੇਰੀਆਂ ਤੇ ਬਾਜੇ ਵਜਾਉਂਦੇ ਹਾਂ, ਇੱਥੇ ਕਿਹੜੀਆਂ ਭੇਰੀਆਂ ਤੇ ਬਾਜੇ ਵੱਜਦੇ ਆ, ਸਿੱਧ ਕਰੋ। ਮਹਾਰਾਜ ਕਹਿੰਦੇ ਅਨਹਤਾ ਸ਼ਬਦ ਬਾਜੰਤ ਭੇਰੀ। ਤੁਸੀਂ ਟੱਲ ਖੜਕਾਉਂਦੇ ਹੋ, ਘੜਿਆਲਾਂ ਖੜਕਾਉਂਦੇ ਹੋ, ਆ ਭੇਰੀਆਂ ਬਾਜੇ ਰਣਸਿੰਘੇ ਵਜਾਉਂਦੇ ਹੋ। ਕਹਿੰਦੇ ਆਹ ਦੇਖੋ। ਫਿਰ ਮਹਾਰਾਜ ਕਹਿੰਦੇ ਪੰਡਤੋ, ਉਸ ਨਾਸ ਤੋਂ ਰਹਿਤ ਪ੍ਰਭੂ ਦੇ ਸ਼ਬਦਾਂ ਦੀ ਭੇਰੀ, ਭੇਰੀ ਦਾ ਭਾਵ ਹੈ ਸਾਧ ਸੰਗਤ ਜੀ ਇੱਕ ਨਗਾਰਾ ਜੋ ਨਫੀਰੀ ਨਾਲ ਵਜਾਇਆ ਜਾਂਦਾ। ਸਾਧ ਸੰਗਤ ਨਫੀਰੀ ਤੁਸੀਂ ਦੇਖਿਓ ਕਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂਦੇ, ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਜਾਂਦੇ ਆ ਨਾ ਅੰਮ੍ਰਿਤ ਵੇਲੇ, ਉਦੋਂ ਖਾਸ ਕਰਕੇ ਤਾਂਬੇ ਦਾ ਹੁੰਦਾ ਮੁੜਮਾ ਦਾ, ਉਹ ਸ਼ੰਖ ਹੁੰਦਾ ਇੱਕ ਤਰ੍ਹਾਂ ਦਾ, ਉਹਨੂੰ ਕਹਿੰਦੇ ਸਾਧ ਸੰਗਤ। ਉਹਦੀ ਗੱਲ ਕਰ ਰਹੇ, ਨਫੀਰੀ ਕਹਿੰਦੇ ਉਹਨੂੰ। ਉਹਦੇ ਨਾਲ ਇੱਕ ਨਗਾੜਾ ਵੱਜਦਾ। ਇਹ ਦੋ ਚੀਜ਼ਾਂ ਨੇ। ਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਆ ਜਿਹੜਾ ਤੁਸੀਂ ਦੇਖਦੇ ਹੋ ਨਾ ਬਾਜਤ ਭੇਰੀ, ਬਾਜੇ ਵਜਾਉਣੇ, ਭੇਰੀਆਂ ਵਜਾਉਣੇ, ਸ਼ਹਿਨਾਈਆਂ, ਸ਼ਹਿਨਾਈਆਂ ਹਿੰਦੂ ਮਤ ਵਿੱਚ ਜਦੋਂ ਵਿਆਹ ਹੁੰਦਾ ਹੈ ਤੇ ਉਦੋਂ ਖਾਸ ਕਰਕੇ ਉਹ ਲੰਬੀਆਂ ਜਿਹੀਆਂ ਪੀਪੜੀਆਂ ਜਿਹੀਆਂ ਹੁੰਦੀਆਂ ਵਜਾਉਂਦੇ ਹੁੰਦੇ ਆ। ਮਹਾਰਾਜ ਕਹਿੰਦੇ ਭਾਈ ਉਹ ਪਰਮਾਤਮਾ ਦੀ ਜਿਹੜੀ ਭੇਰੀ ਹੈ ਨਾ, ਅਨਹਤਾ ਨਾਸ ਤੋਂ ਰਹਿਤ ਜੋ ਬ੍ਰਹਮ ਹੈ, ਉਹ ਉਸ ਦਾ ਬਜੰਤ ਉਚਾਰਨੇ ਭੇਰੀ ਹੈ, ਜੋ ਸੰਸਾਰ ਵਿੱਚ ਤੇ ਜਸ ਵਿਸ਼ਵ ਪਰਮ ਨਾਮ ਜੀਵ ਆਦਿ ਵਿੱਚ ਬਰਾਟ ਗਿਰਨ ਗਰਭ ਤੇ ਅਵਰਤਕ ਆਦਿਕ ਵਿੱਚ ਪਰਮੇਸ਼ਰ ਦੀ ਸਤਾ ਨਾਸ ਤੋਂ ਰਹਿਤ ਆਵਾਜ਼ਾਂ ਰਹੀਆਂ, ਇਹ ਭੇਰੀਆਂ ਨੇ। ਭਾਵ ਆ ਹਵਾ ਜਦੋਂ ਵਗਦੀ ਹੈ ਨਾ, ਹਵਾ ਵਗਦੀ ਦੇ ਨਾਲ ਜੋ ਆਵਾਜ਼ ਉਤਪੰਨ ਹੁੰਦੀ ਹੈ, ਇਹੀ ਉਹਦੇ ਵਾਜੇ ਨੇ। ਆਖੋ ਸਤਿਨਾਮ।
ਇਸ ਕਰਕੇ ਸਤਿਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਭਾਈ ਅਨਹਤਾ ਸ਼ਬਦ ਵਜੰਤ ਭੇਰੀ, ਅਨਹਤਾ ਨਾਸ ਤੋਂ ਰਹਿਤ ਬ੍ਰਹਮ ਦੇ ਸ਼ਬਦ ਸਰੂਪ ਦੀ ਸਾਖਤ ਵਾਲੇ ਮਹਾਵਾਕ ਇਹ ਸ਼ਬਦ ਭੇਰੀਆਂ ਦੇ ਵਾਜੇ ਵੱਜਦੇ ਆ। ਪੰਡਤਾਂ ਨੇ ਕਿਹਾ, ਮਹਾਰਾਜ ਆਪ ਜੀ ਨੇ ਆਰਤੀ ਦੇ ਪ੍ਰਥਾ ਸਾਡੇ ਕਪਾਟ ਖੋਲ੍ਹ ਦਿੱਤੇ ਹੈ, ਹੋ ਰਹੀ ਕੁਦਰਤੀ ਆਰਤੀ ਦਾ ਗਿਆਨ ਕਰਾਇਆ। ਜਿੱਥੇ ਇਹਨਾਂ ਕੁਝ ਅੰਤਰੀਪ ਦੱਸਿਆ, ਉੱਥੇ ਹੁਣ ਇੱਕ ਛੋਟੀ ਜਿਹੀ ਬੇਨਤੀ ਹੈ। ਅਸੀਂ ਜੋ ਆਰਤੀ ਕਰਦੇ ਹਾਂ ਉਹਦੇ ਪਿੱਛੇ ਅਸਤੋਤਰ ਪੜ੍ਹਦੇ ਹਾਂ। ਹੁਣ ਆਰਤੀ ਦਾ ਅਸਤੋਤਰ ਵੀ ਤੁਸੀਂ ਉਚਾਰਨ ਕਰਦੇ ਹੋ, ਤਾਂ ਮਹਾਰਾਜ ਨੇ ਕਿਹਾ ਵਾਹਿਗੁਰੂ ਦਾ ਅਸਤੋਤਰ ਉਚਾਰਨ ਕੀਤਾ। ਸਹਿਸ ਤਵ ਨੈਣ ਨਨ ਨੈਣ ਹੈ ਤੋਇ ਕੋ, ਸਹਿਸ ਮੂਰਤ ਨੰਨਾ ਏਕ ਤੋਹੀ। ਐ ਪਰਮੇਸ਼ਰ ਜੀ, ਸਰਗੁਣ ਸਰੂਪ ਕਰਕੇ ਆਪ ਜੀ ਦੇ ਹਜ਼ਾਰਾਂ ਨੇਤਰ ਨੇ। ਸਹਿਸ ਤਵ ਨੈਣਨ ਨੈਣ ਹੈ ਤੋਹਿ, ਸਹਿਸ ਹਜ਼ਾਰਾਂ ਸੈਂਕੜੇ ਨੈਣ ਹੈ ਜਿਹੜੇ ਸਾਧ, ਪਰ ਨਿਰਗੁਣ ਸਰੂਪ ਕਰਕੇ ਤੁਹਾਡਾ ਇੱਕ ਵੀ ਨੈਣ ਨਹੀਂ ਹੈ, ਤੇ ਸਰਗੁਣ ਸਰੂਪ ਕਰਕੇ ਆਪ ਜੀ ਦੀਆਂ ਹਜ਼ਾਰਾਂ ਹੀ ਮੂਰਤੀਆਂ ਨੇ। ਸਹਿਸ ਮੂਰਤ ਨੰਨਾ ਇੱਕ ਤੋਹੀ, ਜਿਵੇਂ ਰਾਮ ਕ੍ਰਿਸ਼ਨ ਆਦਿ, ਪਰ ਨਿਰਗੁਣ ਸਰੂਪ ਕਰਕੇ ਤੇਰੀ ਇੱਕ ਵੀ ਮੂਰਤੀ ਨਹੀਂ ਹੈ। ਰੂਪ ਨਾ ਰੇਖਾ ਨਾ ਰੰਗ ਕਿਛ, ਤ੍ਰਿਗੁਣ ਤੇ ਪ੍ਰਭ ਭਿੰਨ। ਜਾਂ ਕਹਿ ਲਈਏ ਚੱਕਰ ਚਿੰਨ ਅਰ ਵਰਨ ਜਾਤ ਅਰ ਪਾਤ ਨੈਣ ਦੇ, ਉਹਦਾ ਕੋਈ ਰੂਪ ਰੰਗ ਨਹੀਂ ਹੁੰਦਾ। ਜਿਵੇਂ ਮੂਲ ਮੰਤਰ ਦੇ ਵਿੱਚ ਪੜ੍ਹਦੇ ਹਾਂ, ਅਕਾਲ ਮੂਰਤ, ਉਹਦੀ ਕੋਈ ਮੂਰਤੀ ਨਹੀਂ, ਉਹਦੀ ਕੋਈ ਜੂਨ ਨਹੀਂ, ਉਹ ਪ੍ਰਕਾਸ਼ਮਈ ਹੈ, ਜੋਤ ਸਰੂਪ ਹੈ ਸਾਧ ਸੰਗਤ। ਇਸ ਕਰਕੇ ਮੇਰੇ ਮਾਲਕ ਜੀ ਕਹਿੰਦੇ, ਸਹਿਸ ਪਦ ਬਿਮਲ ਨਨ ਏਕ ਪਦ ਗੰਧ ਬਿਨ ਸਹਿ ਤਵ ਗੰਧ ਵਿੱਚ ਆਵੇ। ਸਹਿਸ ਪਦ ਬਿਮਲ, ਇੱਥੇ ਵਿਸਰਾਮ ਲਾਉਣਾ। ਨਨ ਏਕ ਪਦ ਗੰਧ ਬਿਨ ਸਹਿ ਤਵ ਗੰਧ ਵਿੱਚ ਆਵੇ। ਭਾਵ ਸਰਗੁਣ ਸਰੂਪ ਕਰਕੇ ਆਪ ਜੀ ਦੇ ਹਜ਼ਾਰਾਂ ਹੀ ਨਿਰਮਲ ਭਾਵ ਉਜਲ ਪੈਰ ਨੇ, ਜੋ ਸੰਸਾਰ ਦੇ ਪਾਪਾਂ ਦੀ ਮੈਲ ਨੂੰ ਧੋ ਵਾਲੇ ਹੈ, ਪਰ ਨਿਰਗੁਣ ਸਰੂਪ ਕਰਕੇ ਆਪ ਜੀ ਦਾ ਇੱਕ ਵੀ ਪੈਰ ਨਹੀਂ ਹੈ। ਨਿਰਗੁਣ ਸਰੂਪ ਕਰਕੇ ਤੂੰ ਘਰਾਣ ਨੱਕ ਤੋਂ ਬਿਨਾਂ ਹੈ, ਗੰਧ ਭਾਵ ਨਾਸਕਾ ਤੋਂ ਬਿਨਾਂ, ਪਰ ਸਰਗੁਣ ਸਰੂਪ ਕਰਕੇ ਤੇਰੇ ਹਜ਼ਾਰਾਂ ਹੀ ਨਾਸਕਾ ਨੇ। ਤੇਰੇ ਇਸ ਤਰ੍ਹਾਂ ਦੇ ਕੌਤਕਾਂ ਨੂੰ ਦੇਖ ਕੇ ਮੇਰੀ ਬੁੱਧੀ ਮੋਹਿਤ ਹੋ ਰਹੀ ਹੈ। ਐਸੇ ਕੌਤਕਾਂ ਨਾਲ ਆਪ ਜੀ ਨੇ ਸ੍ਰਿਸ਼ਟੀ ਮੋਹ ਲਈ ਹੈ। ਜੈਸਾ ਕਿ ਲਾਲ ਬਹੁ ਗੁਣ ਕਾਮਣ ਮੋਹੀ, ਤੇਰੇ ਗੁਣ ਹੋਏ ਨਾ ਅਵਰੀ। ਹੁਣ ਕੌਤਕ ਨਾਲ ਸ੍ਰਿਸ਼ਟੀ ਜੋ ਮੋਹ ਲਈ ਹੈ, ਇਹ ਅਸਤੋਤਰ ਅਸੀਂ ਆਪ ਜੀ ਦੇ ਗਾਉਂਦੇ ਹਾਂ। ਫਿਰ ਪੰਡਤ ਕਹਿਣ ਲੱਗੇ, ਸਤਿਗੁਰੂ ਇੱਕ ਅਖੰਡ ਜੋਤ ਤੋਂ ਅਸੀਂ ਬਾਕੀ ਦੀਵੇ ਜਗਾਉਂਦੇ ਹਾਂ, ਪਰ ਤੁਸੀਂ ਦੱਸੋ ਕਿ ਅਖੰਡ ਜੋਤ ਕਿਹੜੀ ਹੈ, ਜਦੋਂ ਕਦੇ ਬੁਝਣ ਵਾਲੀ ਨਹੀਂ ਹੈ। ਤਾਂ ਮਹਾਰਾਜ ਕਹਿੰਦੇ, ਸਭ ਮਹਿ ਜੋਤ ਜੋਤ ਹੈ ਸੋਏ, ਐ ਪੰਡਤੋ, ਜੋ ਸਾਰੇ ਖੰਡਾਂ ਬ੍ਰਹਮੰਡਾਂ ਦੇ ਜੀਵਾਂ ਅੰਦਰ ਜੋਤ ਸਰੂਪ ਹੋ ਰਿਹਾ ਨਾ, ਉਹ ਹੀ ਜੋਤੀ ਹੈ ਜੋ ਕਦੇ ਬੁਝਣ ਵਾਲੀ ਨਹੀਂ। ਜੈਸਾ ਕਿ ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨੈਕ ਨਾਹੀ। ਭਾਵ ਇੱਕ ਜੋਤ ਹੈ ਜਿਹੜੀ ਸਾਰਿਆਂ ਦੇ ਵਿੱਚ ਚੱਲ ਰਹੀ ਹੈ ਪ੍ਰਮਾਤਮਾ ਦੀ। ਉਸ ਤੋਂ ਬਗੈਰ ਕਹਿੰਦੇ ਗੁਰੂ ਕਾ ਸਿੱਖ ਕੋਈ ਮੰਨਦਾ ਹੀ ਨਹੀਂ। ਜਿਵੇਂ ਦਸਵੇਂ ਪਾਤਸ਼ਾਹ ਕਹਿੰਦੇ ਜਾਗਦੀ ਜੋਤ, ਉਹਨੂੰ ਦਿਨ ਰਾਤ ਜਪਣਾ। ਇੱਕ ਬਿਨਾ ਮਨ ਨੇਕ ਨਾ, ਇੱਕ ਤੋਂ ਬਿਨਾ ਹੋਰ ਦੂਜਾ ਤੇਰੇ ਮਨ ਦੇ ਵਿੱਚ ਸਿੱਖਾ ਆਉਣਾ ਨਹੀਂ ਚਾਹੀਦਾ, ਇੱਕ ਪਰਮਾਤਮਾ ਤੋਂ ਬਗੈਰ। ਗੋਰ ਮੜੀ ਮਠ ਭੂਲ ਨਾ ਮਾਨੈ। ਗੌਰ ਸਾਧ ਸੰਗਤ ਜੀ, ਗੋਗਾ ਮੜੀ ਬਾਬਿਆਂ ਦੀਆਂ, ਵੱਡ ਵਡੇਰਿਆਂ ਦੀਆਂ ਮੜੀਆਂ, ਚੌਦਿਆਂ ਨੂੰ, ਮੱਸਿਆ ਨੂੰ ਲੱਸੀ ਨਹੀਂ ਪਾਉਂਦੇ, ਉਹਨਾਂ ਦੀ ਗੱਲ ਕਰਦੇ। ਗੋੜ ਮੜੀ ਮਠ, ਮਠ ਭਾਵ ਆ ਬਾਹਰ ਪਿੰਡਾਂ ਦੇ ਵਿੱਚ ਹੁੰਦੀਆਂ, ਜਿਵੇਂ ਮਾਤਾ ਰਾਣੀਆਂ ਹੁੰਦੀਆਂ ਸਾਧ ਸੰਗਤ ਜੀ ਬਾਹਰ, ਉਹਨਾਂ ਦੀ ਗੱਲ ਕਰਦੇ ਆ ਪਾਤਸ਼ਾਹ। ਕਹਿੰਦੇ ਗੁਰੂ ਕੇ ਸਿੱਖ ਨੇ ਇਹਨਾਂ ਨੂੰ ਨਹੀਂ ਮੰਨਣਾ, ਇੱਕ ਪਰਮਾਤਮਾ ਤੇ ਭਰੋਸਾ ਰੱਖਣਾ, ਇੱਕ ਪਰਮਾਤਮਾ ਤੇ। ਉਹ ਚੇਤਨਾ ਸਤਾ ਰੂਪ ਜੋ ਸਾਰਿਆਂ ਵਿੱਚ ਪ੍ਰਕਾਸ਼ ਹੋ ਰਹੀ ਹੈ ਨਾ, ਇਹੀ ਅਖੰਡ ਜੋਤ ਹੈ ਜੋ ਜਗ ਰਹੀ ਹੈ ਤੇ ਕਦੇ ਬੁਝਣ ਵਾਲੀ ਨਹੀਂ। ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਉਸ ਚੇਤਨ ਬ੍ਰਹਮ ਦੇ ਚੇਤਨ ਸਤਾ ਰੂਪੀ ਪ੍ਰਕਾਸ਼ ਕਰਕੇ ਸਾਰਿਆਂ ਵਿੱਚ ਚਾਨਣ ਹੋ ਰਿਹਾ ਹੈ। ਸਾਧ ਸੰਗਤ, ਫਿਰ ਪੰਡਤਾਂ ਨੇ ਸਵਾਲ ਕੀਤਾ, ਕਹਿੰਦੇ ਸਾਡੀ ਆਰਤੀ 'ਚ ਤਾਂ ਪੰਡਾ ਜੋਤ ਜਗਾਉਂਦਾ ਹੈ, ਪਰ ਆਪ ਜੀ ਕੌਣ ਜੋਤ ਜਗਾਉਂਦਾ? ਮਹਾਰਾਜ ਕਹਿੰਦੇ ਗੁਰਸਾਖੀ ਜੋਤ ਪ੍ਰਗਟ ਹੋਏ। ਇਹ ਪੰਡਤੋ, ਸਤਿਗੁਰਾਂ ਦੀ ਸਿੱਖਿਆ ਕਰਕੇ ਇਹ ਜੋਤ ਪ੍ਰਗਟ ਹੁੰਦੀ ਹੈ। ਜੈਸਾ ਕਿ ਸਭ ਬੁਝਣ ਅੰਝ ਲਾਈ। ਇਹ ਜੋਤ ਗੁਰੂ ਕੇ ਸਿੱਖੋ ਤੁਹਾਡੇ ਵਿੱਚ ਵੀ ਪ੍ਰਗਟ ਹੋ ਜਾਣੀ ਹੈ, ਬਸ ਗੁਰੂ ਦੀ ਸਿੱਖਿਆ ਨੂੰ ਸਮਝਣ ਦੀ ਲੋੜ ਹੈ। ਤਾਂ ਫਿਰ ਸਵਾਲ ਕੀਤਾ, ਕਹਿੰਦੇ ਪਾਤਸ਼ਾਹ ਅਸੀਂ ਤਾਂ ਆਰਤੀ ਸਮੇਂ ਥਾਲ ਫੇਰਦੇ ਹਾਂ, ਤੁਹਾਡਾ ਇਹ ਆਕਾਸ਼ ਰੂਪੀ ਥਾਲ ਕਿਵੇਂ ਫਿਰਦਾ ਹੈ? ਮਹਾਰਾਜ ਕਹਿੰਦੇ ਜੋ ਤਿਸ ਭਾਵੈ ਸੋ ਆਰਤੀ ਹੋਏ। ਪੰਡਤੋ, ਜੋ ਉਸ ਪ੍ਰਭੂ ਨੂੰ ਭਾਉਂਦਾ ਨਾ, ਉਹੀ ਆਰਤੀ ਹੋ ਰਹੀ ਹੈ। ਪ੍ਰਭੂ ਦਾ ਭਾਣਾ ਹੀ ਥਾਲ ਫੇਰ ਕੇ ਆਰਤੀ ਕਰਨ ਦੀ ਤਰ੍ਹਾਂ ਹੈ। ਜਿਹੜਾ ਸਮਾਂ ਬਦਲਦਾ ਭਾਵ ਘੁੰਮਦਾ ਹੈ, ਇਹੋ ਹੀ ਥਾਲ ਘੁੰਮ ਰਿਹਾ। ਜੋ ਤਾਰੇ ਆਕਾਸ਼ ਵਿੱਚ ਘੁੰਮ ਰਹੇ ਨੇ, ਇਹੋ ਥਾਲ ਘੁੰਮ ਰਿਹਾ। ਹਰ ਚਰਨ ਕਮਲ ਮਕਰੰਦ ਲੋਭਤ, ਮਨੋ ਅਨੰਦ ਮੋਹਿ ਆਹੀ ਪਿਆਸਾ। ਪ੍ਰਭੂ ਦੇ ਚਰਨ ਕਮਲਾਂ ਦੀ ਧੂੜ ਸੁਗੰਧੀ ਪ੍ਰੇਮ ਵਿੱਚ ਮੇਰਾ ਮਨ ਰੂਪੀ ਭੌਰਾ ਲੁਭਾਇਮਾਨ ਹੋ ਰਿਹਾ। ਇਸ ਕਰਕੇ ਅਨਦਿਨ ਮੈਨੂੰ ਤਾਂ ਮੇਰੇ ਪਿਆਰੇ ਦੇ ਦਰਸ਼ਨਾਂ ਦੀ ਚਾਹ ਲੱਗੀ ਹੈ। ਕਿਰਪਾ ਜਲ ਦੇਹ ਨਾਨਕ ਸਰਨ ਕੋ, ਹੋਏ ਜਾ ਤੇ ਤੇਰਾ ਨਾਇ ਵਾਸਾ। ਸਤਿਗੁਰੂ ਨਾਨਕ ਦੇਵ ਜੀ ਫਰਮਾਉਂਦੇ ਨੇ ਕਿ ਭਾਈ ਮੇਰੇ ਮਨ ਅਕਾਲ ਪੁਰਖ ਵਾਹਿਗੁਰੂ ਮਨ ਰੂਪੀ ਪਪੀਹੇ ਨੂੰ ਕਿਰਪਾ ਰੂਪੀ ਜਲ ਬਖਸ਼ਿਸ਼ ਕਰੋ, ਜਿਸ ਕਰਕੇ ਤੇਰੇ ਨਾਮ ਵਿੱਚ ਨਿਵਾਸ ਹੋ ਜੇ, ਜਿਸ ਕਰਕੇ ਤੇਰੇ ਸਰੂਪ ਵਿੱਚ ਨਿਵਾਸ ਹੋ ਜਾਵੇ, ਭਾਵ ਅਭੇਦ ਹੋ ਜਾਵੇ। ਐਸੀ ਆਰਤੀ ਪਰਮੇਸ਼ਰ ਦੀ ਕਰਨੀ ਹੈ ਸਾਧ ਸੰਗਤ, ਐਸੇ ਪ੍ਰਮਾਤਮਾ ਦੀ ਬੰਦਗੀ ਕਰਨੀ ਹੈ। ਦੀਵੇ ਜਗਾਉਣੇ ਸਾਧ ਸੰਗਤ ਜੀ, ਜੋਤਾਂ ਲਾਉਣੀਆਂ ਵਾਧੂ ਦਾ ਸਾਧ ਸੰਗਤ ਜੀ ਪਖੰਡ ਹੈ। ਇਸ ਕਰਕੇ ਉਹ ਪਰਮਾਤਮਾ ਦੀ ਆਰਤੀ ਖੁਦ ਪਰਮੇਸ਼ਰ ਕਰ ਰਿਹਾ ਤੇ ਜਿਹੜੀ ਆਰਤੀ ਕਰਨੀ ਹੈ ਉਹ ਪਰਮੇਸ਼ਰ ਦੇ ਨਾਮ ਦੀ ਕਰਨੀ ਹੈ। ਨਾਮ ਤੇਰੋ ਆਰਤੀ ਨਿਮੱਜਨੁ ਮੁਰਾਰੇ, ਜਿਵੇਂ ਭਗਤ ਰਵਿਦਾਸ ਜੀ ਮਹਾਰਾਜ ਫਰਮਾਉਂਦੇ ਆ, ਉਹ ਨਾਮ ਦੀ ਆਰਤੀ ਕਰਨੀ ਹੈ। ਅੰਦਰ ਜੋਤ ਜਗਾਈ ਨਹੀਂ। ਮਹਾਰਾਜ ਕਹਿੰਦੇ ਗੁਰਬਾਣੀ ਇਸ ਜਗ ਮੈਂ ਚਾਨਣ ਕਰਮ ਵਸੈ ਮਨ ਆਏ। ਗੁਰਬਾਣੀ ਦੇ ਗਿਆਨ ਦਾ ਦੀਵਾ ਜਗਾਉਣਾ ਨਾ। ਮਹਾਰਾਜ ਕਹਿੰਦੇ ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼। ਜਦੋਂ ਗੁਰਬਾਣੀ ਦੇ ਦੀਵੇ ਰੂਪ ਗਿਆਨ ਦਾ ਦੀਵਾ ਜਗਾਵਾਂਗੇ ਨਾ, ਗੁਰਬਾਣੀ ਰੂਪ ਗਿਆਨ ਦਾ ਦੀਵਾ, ਤਾਂ ਸਾਡੇ ਅੰਦਰ ਜਿਹੜਾ ਹਨੇਰਾ ਹੈ ਅਗਿਆਨਤਾ ਦਾ, ਉਹ ਦੂਰ ਹੋ ਜਾਣਾ ਹੈ। ਸੋ ਪਾਤਸ਼ਾਹ ਜੀ ਦੇ ਇਸ ਪਾਵਨ ਵਚਨ ਨੂੰ ਭਾਈ ਹਿਰਦੇ ਵਿੱਚ ਧਾਰਨ ਕਰਕੇ ਜੇ ਕੋਈ ਇੱਦਾਂ ਦਾ ਪਖੰਡ ਕਰਦਾ, ਕਰੀ ਜਾਣ ਦਿਓ ਹਜ਼ਾਰਾਂ ਵਾਰੀ, ਪਰ ਅਸੀਂ ਉਸ ਪਖੰਡ ਦੇ ਮਗਰ ਲੱਗ ਕੇ ਜਿਵੇਂ ਉਹ ਪਖੰਡ ਕਰਦੇ ਆ, ਥਾਲੀ ਜਿਹੀ ਘੁਮਾ ਕੇ ਅੱਗੇ ਲੈ ਜਾਂਦੇ, ਅਸੀਂ ਨਹੀਂ ਇੱਦਾਂ ਦਾ ਉਹਨਾਂ ਦੇ ਅੱਗੇ ਮੱਥਾ ਟੇਕਣਾ। ਮੱਥਾ ਸਾਡਾ ਅਕਾਲ ਪੁਰਖ ਵਾਹਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਝੁਕੇ, ਹੋ ਸਕੇ ਤੇ ਇਹੋ ਚੀਜ਼ਾਂ ਦੇ ਵਿੱਚ ਨਾ ਹੀ ਸ਼ਾਮਲ ਹੋਇਆ ਕਰੋ, ਕਿਉਂਕਿ ਗੁਰੂ ਨਾਨਕ ਨੇ ਇਹਨਾਂ ਨੂੰ ਪਖੰਡ ਹੈ। ਬਾਬੇ ਨਾਨਕ ਨੇ ਜੋਤਾਂ ਬੰਦ ਕਰਾਈਆਂ, ਥਾਲੀਆਂ ਵਿੱਚ ਘੁਮਾਉਣੀਆਂ ਨਹੀਂ। ਅੱਜ ਕੱਲ੍ਹ ਦੇ ਸਾਡੇ ਸਿੱਖ ਹੋ ਕੇ ਗੁਰੂ ਨਾਨਕ ਦੇ ਸਾਹਮਣੇ ਗੁਰੂ ਨਾਨਕ ਦਾ ਸ਼ਬਦ ਵੀ ਪੜ੍ਹਦੇ ਆ ਤੇ ਥਾਲ ਵਿੱਚ ਲੈ ਕੇ ਆਰਤੀਆਂ ਵੀ ਘੁਮਾਉਂਦੇ ਆ। ਸਾਧ ਸੰਗਤ ਜੀ, ਇਹ ਗੁਰੂ ਨਾਨਕ ਦਾ ਬਹੁਤ ਵੱਡਾ ਅਪਮਾਨ ਹੈ। ਉਹ ਤਾਂ ਕਰਦੇ ਕਰਦੇ ਆ, ਤੇ ਜਿਹੜੇ ਸਾਡੇ ਵਰਗੇ ਬੁੱਧੀਜੀਵੀ ਜਿਹੜੇ ਅਗਿਆਨਤਾ ਵਸ ਹੋ ਕੇ ਸ਼ਰਧਾ ਦੇ ਅੰਨ੍ਹੇ ਸਿੱਖ ਕਵਾਂਗੇ ਆਪਾਂ, ਵੀ ਬਾਹਲੇ ਸ਼ਰਧਾ ਵਾਲੇ ਸਿੱਖ ਹੈ ਜਿਹੜੇ ਐਵੇਂ ਪਤਾ ਨਹੀਂ ਸਤਾ ਨਹੀਂ, ਉਹਨਾਂ ਦੇ ਮਗਰ ਲੱਗ ਕੇ ਅਸੀਂ ਵੀ ਗੁਰੂ ਨਾਨਕ ਦਾ ਨਿਰਾਦਰ ਕਰਦੇ ਹਾਂ ਜਦੋਂ ਇਹੋ ਜਿਹੀਆਂ ਆਰਤੀਆਂ ਵਿੱਚ ਸ਼ਾਮਲ ਹੁੰਦੇ, ਥਾਲੀਆਂ ਘੁਕਾਉਣ ਵਾਲੀਆਂ ਵਿੱਚ। ਇਸ ਕਰਕੇ ਗੁਰੂ ਨਾਨਕ ਦੇ ਇਸ ਪਾਵਨ ਫਲਸਫੇ ਨੂੰ ਸਮਝ ਕੇ ਜੇ ਆਰਤੀ ਕਰਨੀ ਹੈ ਤਾਂ ਨਾਮ ਦੇ ਵਿੱਚ ਰੰਗੋ। ਜਿਵੇਂ ਮਾਂ ਭਗਤ ਧੰਨਾ ਜੀ ਕਹਿੰਦੇ ਆ, ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ, ਆਰਤਾ ਤੂੰ ਪਰਮੇਸ਼ਰ ਦੇ ਨਾਮ ਵਿੱਚ ਆਪ ਰੰਗਿਆ ਜਾ, ਇਹੀ ਆਰਤੀ ਹੈ। ਆਖੋ ਸਤਨਾਮ। ਜਿਹਨੇ ਆਰਤੀ ਪਰਮੇਸ਼ਰ ਦੇ ਨਾਮ ਦੇ ਵਿੱਚ ਰੰਗ ਕੇ ਕਰ ਲਈ, ਐਸੇ ਗੁਰਮੁਖਾਂ ਦੇ ਗੁਰੂ ਨਾਨਕ ਕਾਰਜ ਸਵਾਰਦਾ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਅਸਲ ਭਗਤੀ ਕਰਨਾ ਹੀ ਪਰਮੇਸ਼ਰ ਦੀ ਆਰਤੀ ਹੈ। ਫਿਰ ਧੰਨਾ ਕਹਿੰਦਾ ਮੈਂ ਤਾਂ ਕੁਝ ਮੰਗਿਆ, ਦਾਲ ਸੀਧਾ ਮੰਗੋ ਘਿਓ ਹਮਰਾ ਖੁਸ਼ੀ ਕਰੈ ਨਿਤ ਜੀਉ, ਪਨੀਆ ਸਾਧਨ ਨੀਕਾ, ਅਨਾਜ ਮੰਗੋ ਸਭ ਸੀਕਾ। ਖਾਣ ਪੀਣ ਦੇ ਪਦਾਰਥ ਦਾਲਾਂ ਮੰਗ ਲਈਆਂ, ਆਟਾ ਕੋਟਾ ਸਾਰਾ ਮੰਗ ਲਿਆ, ਪਨੀਆ ਸਾਧਨ ਨੀਕਾ, ਪੈਰਾਂ ਵਿੱਚ ਪਾਉਣ ਦੀ ਜੁੱਤੀ ਮੰਗ ਲਈ, ਸੋਹਣਾ ਵਸਤਰ ਮੰਗ ਲਿਆ, ਗਊ ਭੈਂਸ ਮੰਗੋ ਲਵੇਰੀ ਚੰਗੀ, ਸੱਜਰੀ ਸੂਈ ਗਾਂ ਤੇ ਮੱਝ ਮੰਗ ਲਈ।
ਗਊ ਭੈਂਸ ਮੰਗੋ ਲਵੇਰੀ, ਇੱਕ ਤਾਜਣ ਤੁਰੀ ਚੰਗੇਰੀ, ਸਫ਼ਰ ਕਰਨ ਵਾਸਤੇ ਚੰਗੀ ਘੋੜੀ ਮੰਗ ਲਈ। ਘਰ ਕੀ ਗੀਹਣ ਚੰਗੀ, ਜਨ ਧੰਨਾ ਲੇਵੈ ਮੰਗੀ, ਘਰ ਵਾਲੀ ਵੀ ਉਹੇ ਜਿਹੀ ਮੰਗੀ ਹੈ ਜਿਹੜੀ ਪ੍ਰਮਾਤਮਾ ਦੀ ਭਗਤੀ ਕਰਨ ਵਾਲੀ ਹੋਵੇ। ਇੰਨਾ ਕੁਝ ਆਰਤੀ ਦੇ ਸਦਕੇ। ਆਰਤੀ ਕਿਹੜੀ ਕੀਤੀ ਸੀ? ਪ੍ਰਮਾਤਮਾ ਨੂੰ ਯਾਦ ਕੀਤਾ ਤਨ ਕਰਕੇ ਤੇ ਮਨ ਕਰਕੇ। ਉਹਨੇ ਨਹੀਂ ਆਰਤੀਆਂ ਵੀ ਦੀਵੇ ਚੱਕ ਲਏ ਤੇ ਆਰਤੀਆਂ ਕੀਤੀਆਂ, ਉਹਨੇ ਤਾਂ ਜੋਧੜੀਆਂ ਤੇ ਅਰਦਾਸਾਂ ਕੀਤੀਆਂ ਸੀ। ਉਹ ਜੋਧੜੀ ਰੂਪ ਅਰਦਾਸ ਕਰਕੇ ਗੁਰੂ ਨਾਨਕ ਦੇ ਚਰਨਾਂ 'ਚ ਨਾਮ ਰੂਪ ਆਰਤੀ ਦਾ ਸਾਧ ਸੰਗਤ ਜੀ ਇਹ ਆਰਤੀ ਕਰਨੀ ਅਸੀਂ, ਨਾ ਕਿ ਦੀਵੇ ਤੇ ਜੋਤਾਂ ਜਗਾ ਕੇ। ਇੱਕ ਪਰਮਾਤਮਾ ਦਾ ਨਾਮ ਜਪਣਾ, ਗੁਰਸਾਖੀ ਜੋਤ ਪ੍ਰਗਟ ਹੋਏ। ਗੁਰੂ ਦੀ ਸਿੱਖਿਆ ਦੇ ਨਾਲ ਇਹ ਆਰਤੀ ਤੁਹਾਡੇ ਅੰਦਰ ਵੀ ਪ੍ਰਗਟ ਹੋ ਜਾਣੀ ਹੈ, ਗਿਆਨ ਦਾ ਦੀਵਾ। ਸੋ ਆਓ ਇਸ ਸਿਧਾਂਤ ਨੂੰ ਸਮਝ ਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣੀਏ। ਗੁਰਮਤਿ ਦੀਆਂ ਵਿਚਾਰਾਂ ਕਰਦਿਆਂ ਹੋਈਆਂ ਅਨੰਤ ਤਰ੍ਹਾਂ ਦੀਆਂ ਭੁੱਲਾਂ ਸਤਿਗੁਰੂ ਜੀ ਔਰ ਗੁਰੂ ਨਾਨਕ ਸਾਹਿਬ ਜੀ ਬਖਸ਼ਣ ਯੋਗ ਹੈ। ਸੋ ਆਓ ਜੀ, ਬੁਲਾਓ ਫਤਿਹ, ਪਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।